ਹਾਂਜੀ, ਮੇਰੇ ਸਤਿਕਾਰਯੋਗ ਭੈਣਾਂ ਤੇ ਮੇਰੇ ਵੀਰਾਂ ਅੱਗੇ ਲੈ ਕੇ ਹਾਜ਼ਰ ਹਾਂ ਬਾਜ, ਜਿਨ੍ਹਾਂ ਨੂੰ ਤੁਸੀਂ ਮਨਾਂ ਮੂੰਹਾਂ ਪਿਆਰ ਦੇ ਰਹੇ ਹੋ। ਇਹ ਤੁਸੀਂ ਵੇਖ ਰਹੇ ਹੋ ਬਾਜ ਸਾਡੇ ਕੋਲੇ ਮੂੰਹ ਦੀ ਸ਼ੇਪ ਦੇ ਵਿੱਚ ਵੀ ਕਾਫੀ ਪੀਸ ਆ ਚੁੱਕੇ ਨੇ, ਤੁਸੀਂ ਸਟਾਕ ਵੇਖ ਸਕਦੇ ਹੋ। ਉਸ ਤੋਂ ਬਾਅਦ ਇਹ ਘੋੜੇ ਜਿਨ੍ਹਾਂ ਨੂੰ ਤੁਸੀਂ ਮਨਾਂ ਮੂੰਹਾਂ ਪਿਆਰ ਕਰਦੇ ਹੋ। ਉਸ ਤੋਂ ਬਾਅਦ ਬਾਬਾ ਸਾਹਿਬ ਦੇ ਸਟੈਚੂ, ਉਸ ਤੋਂ ਬਾਅਦ ਇਹ ਛੋਟੇ ਬਾਜ ਜਿਹੜੇ ਸਾਨੂੰ ਪਹਿਲੀ ਵਾਰ ਮਿਲੇ ਨੇ, ਤੁਸੀਂ ਬੇਥਾਹ ਪਿਆਰ ਕਰਦੇ ਹੋ। ਉਸ ਤੋਂ ਬਾਅਦ ਇਹਨਾਂ ਦੇ ਨਾਲ ਇਹ ਬਾਜ ਤੁਸੀਂ ਵੇਖ ਰਹੇ ਹੋ, ਇਸ ਤੋਂ ਵੱਡੇ ਬਾਜ, ਇਹ ਵੀ ਤੁਹਾਡੇ ਘਰਾਂ ਲਈ ਸੁੰਦਰ। ਉਸ ਤੋਂ ਬਾਅਦ ਇਹ ਬਾਜ ਜਿਹੜਾ ਤੁਸੀਂ ਵੇਖ ਰਹੇ ਹੋ, ਇਸ ਹਾਈਟ ਦੇ ਵਿੱਚ ਬਾਜ, ਇਸ ਬਾਜ ਨੂੰ ਵੀ ਤੁਸੀਂ ਮਨਾਂ ਮੂੰਹਾਂ ਪਿਆਰ ਕਰ ਰਹੇ ਹੋ। ਇਹ ਵੀ ਆਪਣੇ ਕੋਲ ਪੀਸ ਹੋਰ ਨੇ ਹਾਲੇ। ਉਸ ਤੋਂ ਬਾਅਦ ਇਹ ਵੱਡਾ ਬਾਜ ਜਿਸ ਨੂੰ ਤੁਸੀਂ ਮਨਾਂ ਮੂੰਹਾਂ ਪਿਆਰ ਕਰ ਰਹੇ ਹੋ, ਬਹੁਤ ਸਾਰੇ ਵੀਰਾਂ ਨੇ ਸਾਨੂੰ ਇਹਨਾਂ ਬਾਜਾਂ ਦੀ ਬੁਕਿੰਗ ਕਰਵਾਈ ਵੀ ਹੈ। ਤੁਸੀਂ ਵੀ ਇਹਨਾਂ ਨੂੰ ਆ ਕੇ ਵੀ ਲੈ ਕੇ ਜਾ ਸਕਦੇ ਹੋ, ਆਪਣੇ ਘਰ ਬੈਠੇ ਮੰਗਵਾ ਸਕਦੇ ਹੋ। ਤੁਸੀਂ ਵੇਖ ਰਹੇ ਹੋ ਵੱਡੇ ਬਾਜ ਜਿਹੜੇ ਆਪਣੇ ਕੋਲ ਅੱਠ ਬਾਜ ਨੇ। ਉਸ ਤੋਂ ਬਾਅਦ ਮੈਂ ਤੁਹਾਨੂੰ ਦਿਖਾਵਾਂ ਚਾਰ ਚੁਫੇਰੇ, ਤੁਹਾਨੂੰ ਕਿਵੇਂ ਲੱਗੇ ਜ਼ਰੂਰ ਦੱਸਿਓ। ਇਹ ਲੱਗਦਾ ਜਿਵੇਂ ਸੱਚਮੁੱਚ ਦੇ ਬਾਜ ਬੈਠੇ ਨੇ, ਕਿੰਨੇ ਪਿਆਰੇ ਲੱਗਦੇ ਨੇ, ਸੋਹਣੇ ਲੱਗਦੇ ਨੇ। ਦੇਖੋ ਬਾ ਕਮਾਲ ਬਾਜਾਂ ਦੀ ਕਲਾ, ਛੋਟੇ ਬਾਜ ਦੇਖੋ ਤੁਸੀਂ। ਜਿਨ੍ਹਾਂ ਵੀਰਾਂ ਨੂੰ ਇਹਨਾਂ ਬਾਜਾਂ ਦੀ ਲੋੜ ਹੋਵੇ, ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ, ਆ ਕੇ ਵੀ ਲੈ ਕੇ ਜਾ ਸਕਦੇ ਹੋ। ਵੱਧ ਤੋਂ ਵੱਧ ਰਾਠੀ ਦੀ ਸਟੱਡੀ ਨੂੰ ਫੋਲੋ ਕਰੋ, ਵੀਰ ਦੇ ਨਾਲ ਜੁੜੋ, ਤੁਹਾਡਾ ਆਪਣਾ ਰਾਠੀ ਵੀਰ। ਉਸ ਤੋਂ ਬਾਅਦ ਇਹ ਤੋਤਾ ਤੁਸੀਂ ਵੇਖ ਸਕਦੇ ਹੋ, ਇਹ ਆਪਾਂ ਲੈ ਕੇ ਆਏ। ਉਸ ਤੋਂ ਬਾਅਦ ਇਹ ਤੋਤਾ ਵੀ, ਇਹ ਮੌਂਕੀ ਵੀ ਤੁਹਾਡੇ ਲਈ ਲੈ ਕੇ ਆਂਦੇ। ਮੈਨੂੰ ਆਸ ਹੈ ਤੁਹਾਨੂੰ ਬੇਹੱਦ ਪਸੰਦ ਆਉਣਗੇ। ਵੱਧ ਤੋਂ ਵੱਧ ਰਾਠੀ ਦੀ ਸਟੱਡੀ ਨੂੰ ਫੋਲੋ ਕਰੋ, ਤੁਹਾਨੂੰ ਕਿਵੇਂ ਲੱਗੇ ਜ਼ਰੂਰ ਦੱਸਿਓ। ਤੁਹਾਡਾ ਆਪਣਾ ਰਾਠੀ ਵੀਰ, ਸਦਾ ਖੁਸ਼ ਰਹੋ ਤੁਸੀਂ।